ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਸੰਧੂ ਡੇਅਰੀ ਫਾਰਮ 'ਚ ਬਾਈ ਪਹੁੰਚੇ ਆਂਗੇ ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਵੀਰੇ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਿਆ ਬਾਈ ਡਾਕਟਰ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ।
ਠੀਕ ਆ ਬਾਈ, ਛੇ ਵੱਛੀਆਂ ਨੇ ਧਰਮਿੰਦਰ?
ਹਾਂ ਡਾਕਟਰ, ਛੇ ਵੱਛੀਆਂ ਨੇਗੀਆਂ।
ਠੀਕ ਆ, ਦੋ ਜਰਸੀ ਹੈ ਨਾ?
ਹਾਂਜੀ, ਦੋ ਜਰਸੀ ਆ ਤੇ ਚਾਰ ਐਚ ਐਫ ਆ।
ਹੂੰ, ਠੀਕ ਆ।
ਹਾਂਜੀ, ਤੇ ਬਸ ਆਪਾਂ ਇਧਰੋਂ ਕਰ ਲੈਨੇ ਸਟਾਰਟ।
ਕਿੱਧਰੋਂ ਸਟਾਰਟ ਕਰੀਏ ਬਾਈ ਫਿਰ? ਠੀਕ ਆ ਬਾਈ, ਕਿੰਨੀ ਉਮਰ ਹੈ ਇਹਦੀ ਬਾਈ ਵੱਛੀ ਦੀ?
ਇਹ ਡਾਕਟਰ ਦਸ ਕੁ ਮਹੀਨੇ ਦੀ ਵੱਛੀ ਹੈਗੀ।
ਦਸ ਮਹੀਨਿਆਂ ਦੀ।
ਹਾਂ, ਖੀਰਾ ਬੱਚਾ ਹੈਗਾ ਤੇ ਥੱਲੇ ਥਣ ਚਾਰ ਚਾਰ ਹੀ ਹੋਣਗੇ, ਨਿਸ਼ਾਨ ਵੀ ਨਾ ਹੋਊ ਕਿਸੇ ਵੀ ਛੇ ਦੇ ਛੇ ਜਾਨਵਰਾਂ ਚ ਆਪਣੇ।
ਠੀਕ ਆ ਬਾਈ, ਖੀਰਾ ਬੱਚਾ, ਚਾਰ ਥਣ ਹੋਣਗੇ ਬਾਈ, ਪੰਜਵਾਂ ਕੋਈ ਫੋਟ ਛਾਂਗ ਬਾਈ ਕਹਿੰਦਾ ਕੋਈ ਚ।
ਹੋਰ ਸ਼ਾਂਕ ਕੋਈ ਵਾਧੂ ਹੋਈ ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ ਜਾਂ ਬਸ ਜੈਂ ਮੰਨ ਕੇ ਚੱਲ ਵੀ ਬੰਦਾ ਚਾਹੇ ਵਾਪਸ ਭੇਜ ਦੇ ਜੇ ਕੋਈ ਫੋਟ ਸ਼ਾਂਕ ਹੋਵੇ ਵੱਧ, ਇੰਨੀ ਕੁ ਗਾਰੰਟੀ ਹੋਊ ਆਪਣੀ।
ਓਕੇ, ਠੀਕ ਆ। ਫੇਸ ਬੜਾ ਚੰਗਾ, ਚਮਕ ਵੱਛੀ ਤੇ ਫੁੱਲ ਆ, ਤੋਰਾ ਤਾਰਾ ਦੇਖੋ, ਰਾਜੀ ਫੁੱਲ ਆ, ਸਮੀ ਪਲੀ ਫੁੱਲ ਆ ਬਾਈ। ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਇਹ ਡਾਕਟਰ ਤੇਤੀ ਚੌਂਤੀ ਕਿਲੋ ਦੀ ਮਦਰ ਦਾ ਦੁੱਧ ਸੀਗਾ, ਲਾਈਟ ਹਾਊਸ ਦੀ ਖੁਦ ਆ ਇਹ ਤੇ ਫੁੱਲ ਕੁਆਲਿਟੀ ਆ ਵੱਛੀ ਦੀ, ਜਾਨ ਜਿੰਦ ਕੁਆਲਿਟੀ ਟੌਪਰ ਪੀਸ ਆ ਜਿਵੇਂ ਕਹਿੰਦੇ ਆ।
ਹੂੰ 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 ਸਹੀ ਗੱਲ ਆ ਬਾਈ। ਰਾਜੀ ਬਹੁਤ ਆ ਯਾਰ ਵੱਛੀ ਹਨਾ, ਉਮਰ ਬਹੁਤ ਛੋਟੀ ਆ।
ਮੈਂ ਕਿਹਾ ਡਾਕਟਰ ਸ਼ਾਈਨਿੰਗ ਕੁਆਲਿਟੀ ਵੱਛੀ ਦੀ, ਖੜਨੀ ਖੁੜਨੀ ਵੱਛੀ ਦਾ ਤੋਰਾ ਬਹੁਤ ਜ਼ਿਆਦਾ ਚੰਗੇ ਅੰਗ ਹੈਗੇ ਵੱਛੀ ਦੇ।
ਹੂੰ, ਸਹੀ ਗੱਲ ਆ ਬਾਈ। ਹੂੰ, ਲੈ ਬਾਈ ਤੋਰਾ ਦੇਖੋ, ਐ ਮੱਲਾ ਵਾਂਗੂ ਤੁਰਦੀ ਆ ਬਾਈ, ਕਿਆ ਬਾਤ ਆ। ਪੱਧਰ ਪੁੱਧਰ ਫੁੱਲ ਆ, ਰਾਜੀ ਰੂਜੀ ਫੁੱਲ ਆ, ਚੰਗੀ ਆ ਵੱਛੀ। ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਕੁਆਲਿਟੀ ਫੁੱਲ ਚੰਗੀ ਆ, ਚਮਕ ਬਹੁਤ ਆ, ਸਮੀ ਪਲੀ ਫੁੱਲ ਆ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਮੁੱਲ ਕਰਾਉਣ ਨੂੰ ਚਾਹੇ ਡਾਕਟਰ ਤੀਹ ਕਰ ਲਈਏ, ਬੱਤੀ ਕਰ ਲਈਏ, ਛੱਬੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਹੂੰ, ਠੀਕ ਆ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਛੱਬੀ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂਜੀ,
ਕੁਆਲਿਟੀ ਚੰਗੀ ਆ, ਚੰਗੀ ਆ, ਸਮੀ ਪਲੀ ਆ।
ਜੇ ਕੋਈ ਬੰਦਾ ਸਾਰੀਆਂ ਇਕੱਠੀਆਂ ਲਊਗਾ ਤਾਂ ਡੇਢ ਲੱਖ ਦੀਆਂ ਛੇ ਦੀਆਂ ਛੇ ਦੇ ਦਾਂਗੇ, ਮਾਨਤਾ ਨਹੀਂ ਹੋਊ ਫਿਰ ਜਾਇਜ਼ ਜਾਂ ਬਸ ਉਹਦੇ ਚੋਂ ਤੇ ਆਪਾਂ ਡੇਢ ਦੀਆਂ ਛੇ ਦੇ ਦਾਂਗੇ।
ਹਾਂਜੀ, ਠੀਕ ਆ ਜੀ। ਹੂੰ, ਬਹੁਤ ਠੀਕ ਆ। ਅੱਗੇ ਦੋ ਨੰਬਰ ਤੇ ਕਿੰਨੀ ਉਮਰ ਆ ਬਾਈ ਇਹਦੀ?
ਇਹ ਵੀ ਡਾਕਟਰ ਦਸ ਕੁ ਮਹੀਨੇ ਦਾ ਬੱਚਾ ਹੈਗਾ, ਖੀਰਾ ਬੱਚਾ ਜਮਾ,
ਦਸ ਮਹੀਨਿਆਂ ਦੀ ਉਮਰ ਆ। ਠੀਕ ਆ ਬਾਈ, ਦੰਦੋਂ ਖੀਰੀ ਆ ਬਾਈ ਕਹਿੰਦਾ, ਦਸ ਮਹੀਨਿਆਂ ਦੀ ਉਮਰ ਆ।
ਕੁਆਲਿਟੀ ਟੌਪ ਆ ਵੱਛੀ ਦੀ, ਬਿਊਟੀ ਵਾਰਡ ਵੈਡ ਦੇ ਸੀਮਨ ਦੀ ਆ, ਲੈਮਨ ਹੈਡ ਦੀ ਕੁਆਲਿਟੀ ਟੌਪ ਆ, ਸਤਾਈ ਅਠਾਈ ਕਿਲੋ ਦੀ ਮਾਂ ਦਾ ਰਿਕਾਰਡ ਆ, ਫੋਟੋ ਵੀਡੀਓ ਸਾਰੀ ਫਾਰਮ ਦੀ ਹੈਗੀ ਹੈਗੀ।
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬੜੀ ਚੰਗੀ ਆ। ਹੂੰ, ਓਕੇ।
ਥੱਲੇ ਥਣ ਝੋਲੀ ਦੀ ਤਾਂ ਨਜਾਇਜ਼ ਹੀ ਸਾਫ ਆ ਵੱਛੀ।
ਹੂੰ, ਝੋਲੀ ਜ਼ਰੂਰ ਦਿਖਾਵਾਂਗੇ ਖੜਾ ਕੇ।
ਵੱਛੀ ਦਾ ਸਟਰਕਚਰ, ਵੱਛੀ ਦੀ ਖੜਨੀ, ਵੱਛੀ ਦੀਆਂ ਲੱਤਾਂ ਦੀ ਜਿਹੜੀ ਲੈਗ ਸਕੋਰ ਆ ਮਜ਼ਬੂਤ ਬਹੁਤ ਆਗੇ।
ਹੂੰ, ਸਹੀ ਗੱਲ ਆ ਬਾਈ।
ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਡਾਕਟਰ ਦਾ ਤੀਹ ਹਜ਼ਾਰ ਰੁਪਏ ਹੈਗਾ, ਮਾਨਤਾਨ ਜ਼ਰੂਰ ਹੋ ਜੂ ਜਾਇਜ਼ ਜਾ।
ਮਾਨਤਾਨ ਹੋ ਜੂ ਬਾਈ? ਠੀਕ ਹੈ, ਤੀਹ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਤੇ ਥੱਲੋਂ ਝੋਲੀ ਤੇ ਜਿਵੇਂ ਕਹਿੰਦੇ ਬਲ ਬੁਲ ਤਾਂ ਬਾਹਲੇ ਜ਼ਿਆਦਾ ਚੰਗੇ ਆ ਬੱਚੀ ਦੇ।
ਹੂੰ, ਸਹੀ ਗੱਲ ਆ ਬਈ। ਲੈ ਝੋਲੀ ਦੇਖੋ ਕਮਾਲ ਦੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਈ, ਕਿਆ ਬਾਤ ਆ। ਝੋਲੀ ਬਹੁਤ ਚੰਗੀ ਆ ਹਨਾ।
ਬਾਕੀ ਡਾਕਟਰ ਫੇਸ ਦੇਖ ਬੱਚੀ ਦਾ।
ਹੂੰ, ਫੇਸ ਬੜਾ ਚੰਗਾ ਲੈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ ਬਾਈ। ਮੁੱਲ ਜਾਇਜ਼ ਆ
ਮੁੱਲ ਡਾਕਟਰ ਜਮਾ ਤੀਹ ਹਜ਼ਾਰ ਰੁਪਏ ਜਾਇਜ਼ ਰੇਟ ਰੱਖਿਆ ਆਪਾਂ, ਨਾ ਪੈਂਤੀ ਆ ਨਾ ਕੋਈ ਚਾਲੀ ਆ ਦਾ, ਤੇ ਮਾਨਤਾਨ ਜ਼ਰੂਰ ਕਰ ਦਾਂਗੇ।
ਬਹੁਤ, ਠੀਕ। ਹੂੰ, ਠੀਕ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਟੀਕਾ ਵੀ ਸਿਹਤ ਵੀ ਲੈ ਜੂ ਹਨਾ ਬਾਈ।
ਹਾਂ ਡਾਕਟਰ,
ਜਿਹੜੇ ਹਿਸਾਬ ਨਾਲ ਬੱਚੀ ਦੀ ਤਿਆਰੀ ਹੈ ਨਾ, ਉਸ ਹਿਸਾਬ ਨਾਲ ਟੀਕਾ ਜਲਦੀ ਲੈ ਜੂ। ਲੈ ਥਣ ਥੁਣ ਬਹੁਤ ਚੰਗਾ। ਅੱਗੇ ਭਰਾ ਤਿੰਨ ਨੰਬਰ ਜਰਸੀ ਆ।
ਜਰਸੀ ਹੈਗੀ ਡਾਕਟਰ ਇਹ ਚਾਲੀ ਇੱਕ ਛਿਆਲੀ ਦੀ ਆ ਡੈਨਮਾਰਕ ਦੀ ਜਰਸੀ, ਅੱਜ ਹੀਟ ਦੇ ਵਿੱਚ ਹੈਗੀ, ਤਾਰਾਂ ਦੇਈ ਜਾਂਦੀ ਆ।
ਹੂੰ, ਓਕੇ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹ ਮਸਲੇ ਡਾਕਟਰ ਸੀਗਾ ਤੀਹ ਕਿਲੋ ਦੁੱਧ।
ਤੀਹ ਕਿਲੋ।
ਹਾਂਜੀ,
ਠੀਕ ਆ। ਫੇਸ ਬੜਾ ਚੰਗਾ, ਬੋਦੀ ਦੇਖੋ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਕੁਆਲਿਟੀ ਹੀਰਾ ਬੱਚਾ ਜਮਾ,
ਹੂੰ, ਕੁਆਲਿਟੀ ਫੁੱਲ ਆ ਯਾਰ ਬੱਚੀ ਦੀ, ਚਮਕ ਬਹੁਤ।
ਬੱਚੀ ਚ ਬੱਚੀ ਦੀ ਜਾਨ ਜਿੰਦ ਕੱਦ ਕਾਠੀ ਪੂਰੀ ਫੁੱਲ ਆ। ਤੇ ਥੱਲੋਂ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ ਆ, ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਪੰਜਵੇਂ ਦਾ।
ਹੂੰ,
ਅੱਜ ਹੀਟ ਦੇ ਵਿੱਚ ਆਏ ਨਾਰਮਲ ਜੀ ਚ, ਮੰਨ ਕੇ ਚੱਲ ਜੇ ਕੋਈ ਬੰਦਾ ਲਿਜਾਊਗਾ ਤਾਂ ਅੱਜ ਸ਼ਾਮ ਨੂੰ ਤੇ ਜਾਂ ਇੱਕ ਕੱਲ ਨੂੰ ਸੁਬਾਹ ਟੀਕਾ ਭਰਾ ਦੇ।
ਠੀਕ ਆ। ਹੂੰ, ਸਹੀ ਗੱਲ ਆ ਬਾਈ। ਚਮਕ ਫੁੱਲ ਆ, ਰਾਜੀ ਫੁੱਲ ਆ, ਹੀਟ ਚ ਆਈ ਵੀ ਆ, ਜਾਣ ਸਰ ਟੀਕਾ ਲੈ ਲੂ, ਟੀਕੇ ਦੇ ਬਿਲਕੁਲ ਕਰਮ ਵਾਲੀ ਕਾਬਲ ਆ। ਠੀਕ ਹੈ ਕਿ ਨਹੀਂ? ਆਪਦੀ ਮਰਜ਼ੀ ਦਾ ਬਾਈ ਕਹਿੰਦਾ ਜਿਹੜਾ ਮਰਜ਼ੀ ਸੀਮਨ ਲਵਾ ਲੇ ਅਗਲਾ।
ਡਾਕਟਰ ਬਾਲਾ ਤਾਂ ਆਪਾਂ ਕਹਿੰਦੇ ਨਹੀਂ, ਪਹਿਲਾਂ ਬੱਚੀ ਪੱਚੀ ਛੱਬੀ ਕਿਲੋ ਦੁੱਧ ਦੇ ਦੂ, ਐਡਾ ਕੱਦ ਵਜਨ ਆ ਬੱਚੀ ਦਾ, ਇੰਨੀ ਕੁ ਜ਼ਿਆਦਾ ਚੰਗੀ ਹੈਗੀ, ਚੰਗੀ ਜਰਸੀ ਆ।
ਹੂੰ, ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪਣ।
ਬਾਕੀ ਪਿੱਠ ਪੁੜੇ ਦੀ ਜਿਹੜੀ ਚੜਾਈ ਚੜੂਈ ਆ, ਪੱਧਰ ਪੁੱਧਰ ਹੈਗੀ, ਉਹ ਬਹੁਤ ਜ਼ਿਆਦੇ ਆ।
ਹੂੰ, ਸਹੀ ਗੱਲ ਆ ਬਾਈ। ਪੱਧਰ ਬਹੁਤ ਆ ਨਾ ਬੱਚੀ ਉੱਪਰੋਂ, ਐ ਪੂਰੀ ਸਟੇਟ ਪਈ ਆ, ਪੱਧਰ ਪੂਰੀ ਆ। ਬਾਕੀ ਝੋਲੀ ਦਿਖਾਉਣੇ, ਝੋਲੀ ਕਮਾਲ ਦੀ ਆ, ਬਲ ਬੁਲ ਬਹੁਤ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ। ਕਿਆ ਬਾਤ ਆ ਬਈ, ਝੋਲੀ ਬੜੀ ਚੰਗੀ ਆ ਨਾ।
ਮੈਂ ਕਿਹਾ ਡਾਕਟਰ ਬਾਹਲੀ ਜ਼ਿਆਦਾ ਚੰਗੀ ਬੱਚੀ ਹੈਗੀ,
ਸਹੀ ਗੱਲ ਆ ਬਈ, ਫੁੱਲ ਚੰਗੀ ਆ ਬਈ ਬੱਚੀ। ਅੱਗੇ ਭਰਾ ਚਾਰ ਨੰਬਰ। ਕਿੰਨੀ ਕੁ ਉਮਰ ਆ ਭਰਾ ਦੀ?
ਪੈਪਰ ਬੋਲ ਦੀ ਬੱਚੀ ਹੈਗੀ ਡਾਕਟਰ ਏ ਬੀ ਐਸ ਦੀ, ਤੇ ਦਸ ਗਿਆਰਾਂ ਕੁ ਮਹੀਨੇ ਦੀ ਏਜ ਆ ਬੱਚੀ ਦੀ।
ਹਾਂਜੀ, ਠੀਕ ਹੈ, ਓਕੇ।
ਬੱਚੀ ਦੀ ਕੁਆਲਿਟੀ, ਫੇਸ ਦੀ ਬਿਊਟੀ ਦੇਖੋ।
ਫੇਸ ਬਿਊਟੀ ਚੈੱਕ ਕਰ ਲਓ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ। ਤੋਰਾ ਤਾਰਾ ਦੇਖੋ ਬਈ ਕਮਾਲ ਦਾ, ਝੋਲੀ ਕਮਾਲ ਆ, ਕੱਲਾ ਕੱਲਾ ਥਾਣ ਹੋ।
ਬਾਕੀ ਥਾਂ ਡਾਕਟਰ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਹੂੰ, ਪੰਜਵੇਂ ਦਾ ਬਾਈ ਕਹਿੰਦਾ ਨਿਸ਼ਾਨ ਵੀ ਨਹੀਂ ਹੋਣਾ, ਤੋਰਾ ਤਾਰਾ ਫੁੱਲ ਚੰਗਾ ਲੈ। ਚੰਗੀ ਆ, ਜਾਨ ਵਾਲੀ ਆ ਬੱਚੀ, ਸਮੀ ਪਲੀ ਆ, ਫੇਸ ਨਾਸਾਂ ਨੂਸਾਂ ਗੁਲਾਬੀ ਆ ਬਈ ਕਰਮ ਵਾਲੀ ਦੀ। ਕੀ ਮੁੱਲ ਆ ਬਈ ਇਹਦਾ?
ਮੁੱਲ ਡਾਕਟਰ ਇਹਦਾ ਤੀਹ ਹਜ਼ਾਰ ਰੁਪਏ ਜੀ, ਮਾਨਤਾਨ ਜ਼ਰੂਰ ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ, ਤੀਹ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਬਹੁਤ ਚੰਗਾ, ਚੰਗੀ ਆ ਬੱਚੀ, ਸਿਹਤ ਵੀ ਟੀਕਾ ਲੈ ਲਓ ਇਹ ਵੀ ਯਾਰ ਹਨਾ ਬਾਈ।
ਹਾਂ ਡਾਕਟਰ ਬਸ ਬਾਹਲਾ ਨਹੀਂ ਟਾਈਮ, ਮਹੀਨੇ ਕੁ ਦੇ ਵਿੱਚ ਵਿੱਚ ਟੀਕਾ ਲੈ ਲੂ ਬੱਚੀ।
ਸਹੀ ਗੱਲ ਆ ਬਈ।
ਅੱਗੇ ਭਰਾ ਪੰਜ ਨੰਬਰ ਤੇ, ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਵੀ ਡਾਕਟਰ ਗਿਆਰਾਂ ਕੁ ਮਹੀਨੇ ਦੀ ਵੱਛੀ ਹੈਗੀ।
ਗਿਆਰਾਂ ਮਹੀਨਿਆਂ ਦੀ ਆ, ਠੀਕ ਆ ਬਾਈ।
ਹਾਂਜੀ,
ਕਿਹੜੇ ਟੀਕੇ ਦੀ ਹੈ ਵੀਰੇ?
ਇਹ ਚਾਲੀ ਇੱਕ ਸੋਲਾਂ ਦੀ ਹੈ ਜੀ।
ਠੀਕ ਆ। ਮਾਂ ਦਾ ਦੁੱਧ ਕਿੰਨਾ ਕੁ ਬਾਈ?
ਇਹਦਾ ਬੱਤੀ ਤੇਤੀ ਕਿਲੋ ਡਾਕਟਰ।
ਓਕੇ। ਫੇਸ ਆ ਜਿਹੜਾ ਕਰਮ ਵਾਲੀ ਦਾ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਬਰੀਕੀ ਚ ਆ ਨਾ ਵੱਛੀ ਥੋੜੀ ਜਿਹੀ।
ਬਰੀਕੀ ਦੇ ਵਿੱਚ ਡਾਕਟਰ, ਕੱਦ ਕਾਠ ਸਾਫ ਸੁਥਰੀ ਬਹੁਤ ਹੈਗੀ।
ਹੂੰ ਬਰੀਕੀ ਚ ਆ ਵੱਛੀ, ਤੋਰਾ ਤਾਰਾ ਚੈੱਕ ਕਰੋ ਬਾਈ ਵੱਛੀ ਦਾ, ਕਮਾਲ ਆ। ਚੰਗੀ ਆ, ਢਾਂਚਾ ਢੂੰਚਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਡਾਕਟਰ ਦਾ ਪੱਚੀ ਹਜ਼ਾਰ ਰੁਪਈਆ ਜੀ, ਮਾਨਦਾਨ ਜ਼ਰੂਰ ਹੋ ਜੂ।
ਮਾਨਤਾਨ ਹੋ ਜੂ? ਠੀਕ ਆ, ਪੱਚੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਦੇਖੋ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੈ, ਕਿਆ ਬਾਤ ਆ। ਝੋਲੀ ਬਹੁਤ ਚੰਗੀ ਆ ਨਾ ਵੀਰੇ।
ਡਾਕਟਰ ਬਹੁਤ ਚੰਗੀ ਹੈਗੀ, ਸਾਫ ਸੁਥਰੀ ਵੱਛੀ ਹੈਗੀ।
ਹੂੰ ਅੱਗੇ ਭਰਾ ਲਾਸਟ ਤੇ ਗੱਭਣ ਆ ਵੀਰੇ ਇਹ?
ਇਹ ਡਾਕਟਰ ਦੇ ਬੱਤੀ ਤੇਤੀ ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਆ।
ਹਾਂਜੀ, ਤੇ ਚਾਲੀ ਇੱਕ ਵੀਹ ਦੀ ਖੁਦ ਹੈਗੀ ਵੱਛੀ, ਦੋ ਦੰਦ ਆ ਮੂੰਹ ਤੋਂ।
ਹੂੰ ਠੀਕ ਆ, ਦੋ ਦੰਦ ਦਾ ਮੂੰਹ।
ਹਾਂਜੀ,
ਅੱਗੇ ਕਿਹੜਾ ਲੱਗਿਆ ਵਾ ਵੀਰੇ ਸੀਮਨ ਦੇ?
ਇਹਦੇ ਡਾਕਟਰ ਐਂਡੈਵਰ ਦਾ ਲੱਗਿਆ।
ਐਂਡੈਵਰ ਦਾ ਲੱਗਿਆ ਵਾ। ਠੀਕ ਆ ਬਾਈ।
ਹਾਂਜੀ, ਵੱਛੀ ਦਾ ਕੱਦ ਕਾਠ ਕੁਆਲਿਟੀ ਪੂਰੀ ਫੁੱਲ ਆ।
ਕੱਦ ਫੁੱਲ, ਸਮੀ ਪਲੀ, ਰਾਜੀ ਰੂਜੀ ਫੁੱਲ, ਢਾਂਚਾ ਕਮਾਲ, ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਫੁੱਲ ਚੰਗਾ।
ਬਾਕੀ ਥਣ ਝੋਲੀ ਵੀ ਡਾਕਟਰ ਆਪਾਂ ਬੰਨ ਕੇ ਦਿਖਾ ਦਿੰਦੇ ਆ, ਬਹੁਤ ਜ਼ਿਆਦਾ ਸਾਫ ਆ।
ਥਣ ਝੋਲੀ ਨੇੜੇ ਤੋਂ ਚੈੱਕ ਕਰਵਾ ਦਾਂਗੇ। ਸੀਮਨ ਲੱਗਿਆ ਵਾ, ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ ਕਰਵਾਈ ਵੀ ਆ। ਝੋਲੀ ਦੇਖੋ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ ਆ, ਕਿਆ ਬਾਤ ਆ। ਝੋਲੀ ਇੱਕ ਨੰਬਰ ਆ ਬਾਈ ਹਨਾ। ਕੱਦ ਬਹੁਤ ਆ ਯਾਰ ਵੱਛੀ ਦਾ ਹਨਾ।
ਮੈਂ ਕਿਹਾ ਡਾਕਟਰ ਕੱਦ ਕਾਠ ਪੂਰਾ ਫੁੱਲ ਆ ਡਾਕਟਰ ਦਾ।
ਹੂੰ ਸਮੀ ਪਲੀ ਫੁੱਲ ਆ। ਕੀ ਮੁੱਲ ਆ ਇਹਦਾ ਫਿਰ?
ਇਹਦਾ ਡਾਕਟਰ ਮੁੱਲ ਬੱਤੀ ਹੀ ਕਰਾ ਲਓ, ਆਪਾਂ ਤੀਹ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਬੱਤੀ ਹਜ਼ਾਰ ਰੁਪਿਆ ਮੁੱਲ ਆ, ਤੀਹ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ ਬਾਈ। ਤੇ ਬਾਈ ਜੇ ਕੋਈ ਇਕੱਠੀਆਂ ਲਵੇ ਡੇਢ ਦੀਆਂ ਦੇ ਦੂੰਗਾ?
ਡੇਢ ਦੀਆਂ ਦੇ ਦਾਂਗੇ ਡਾਕਟਰ, ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਤੱਕ ਜਿਹੜੀ ਪਹੁੰਚ ਹੋ ਜਾਊਗੀ। ਡੇਢ ਲੱਖ ਦੀਆਂ ਛੇ ਦੀਆਂ ਛੇ ਵੱਛੀਆਂ ਦੇ ਦਿਆਂਗੇ ਬਾਈ ਕਹਿੰਦਾ ਹਨਾ।
ਹਾਂਜੀ।
ਨੰਬਰ ਆ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕਿਸੇ ਵੀਰ ਨੂੰ ਕੋਈ ਵੀ ਵੱਛੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।